ਦਸੰਬਰ 2024, ਦਿਨ ਹੈਗਾ ਏ ਮੰਗਲਵਾਰ। ਕੀ ਮਤਲਬ 9 ਮਹੀਨੇ ਹੋ ਗਏ ਆ ਚੈਨਲ ਬਣਾਏ ਨੂੰ ਮੈਨੂੰ। 30 ਮਾਰਚ ਨੂੰ ਪਾਈ ਤੀ ਫਸਟ, ਸੌਰੀ। ਹਾਂ ਤੇ ਹਾਂ, ਵਿੱਚ ਨੂੰ ਤਾਂ ਕੰਟੀਨਿਊਸ ਚੱਲੀ ਜਾਂਦਾ, ਫਿਰ ਟੁੱਟ ਟੁੱਟਵੀਆਂ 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 ਵੀ ਪਾਈਆਂ। ਹੁਣ ਜਿਵੇਂ ਪਿਛਲੇ ਮਹੀਨੇ, ਹੁਣ ਜੋ ਮੈਂ ਵੀਡੀਓ ਲਾਸਟ ਪੋਸਟ ਕਰੀ ਆ, ਉਹ ਮੈਂ 8 ਦਸੰਬਰ ਕਦ ਦੀ ਬਣਾਈ ਹੋਈ ਸੀਗੀ। 4, 5, 6, 7, 8 ਦਿਨ ਨੇੜੇ ਤੇੜੇ, ਤੇ ਮੈਂ ਪੋਸਟ ਕਰੀ ਆ ਪਰਸੋਂ ਚੌਥੇ। ਟਾਈਮ ਜਿਹਾ ਨਹੀਂ ਤਾਂ ਲੱਗਿਆ, ਕੁਛ ਘੋਲ ਵੀ ਹੋ ਗਈ, ਘੋਲ ਹੋਈ ਆ, ਹੋਰ ਕੁਛ ਨਹੀਂ ਹੋਇਆ। ਤੇ ਅੱਜ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਸੌਂ ਗਿਆ ਤਾ, ਫਿਰ ਮੈਂ ਉੱਠਿਆ, ਮੈਂ ਕਿਹਾ ਨਹੀਂ, ਇਹ ਹੁਣ ਆਹ ਸਾਲ 100 ਤੋਂ ਤਾਂ ਉੱਪਰ ਵੀਡੀਓਜ਼ ਹੋ ਗਈਆਂ ਲਿਆ, ਤੇ ਇੰਨਾ ਤਾਂ ਐਕਸਪੈਕਟ ਕਰਿਆ ਨਹੀਂ ਤਾਂ ਮੈਂ ਵੀ ਜਿੱਦਾਂ ਵੀ ਇਹਨੂੰ ਕੰਸਿਸਟੈਂਸੀ ਤਾਂ ਡਰੋਪ ਹੋਈ ਆ, ਪਰ ਖਤਮ ਨਹੀਂ ਹੋਈ। ਤੇ ਲੈਕਚਰ ਲੁਕਚਰ ਜ਼ਿਆਦਾ ਮੈਨੂੰ ਮੈਂ ਦਊਂਗਾ ਨਹੀਂ ਹੈ ਵੀ ਐਵੇਂ ਨਾ ਹੋ ਵੀ ਐਂ ਸਾਲ ਹੋਣਾ ਚਾਹੀਦਾ ਹੈ, ਐਂ ਹੋਣਾ ਚਾਹੀਦਾ। ਮੇਰੇ ਅਕੋਰਡਿੰਗਲੀ ਹਾਂ ਠੀਕ ਰਿਹਾ ਸਾਲ, ਪਰ ਕੁਛ ਨਹੀਂ ਕਰਿਆ। ਖੁਦ ਆਲੇ ਦੁਆਲੇ ਵੀ ਪੁੱਠੀਆਂ ਸਿੱਧੇ ਹੀ ਕੰਮ ਕਰਿਆ, ਵੀ ਕੋਈ ਚੱਜ ਦਾ ਕੰਮ ਨਹੀਂ ਮੈਂ ਕਰਿਆ ਹੈਗਾ। ਅਤੇ ਮੈਂ ਸੋਚ ਰਿਹਾ ਵੀ ਹੁਣ ਮੈਂ ਕੋਈ ਚੱਜ ਦਾ ਕੰਮ ਕਰਾਂ ਵੀ ਜਿਹਦਾ ਲਾਈਫ 'ਚ ਬੈਨੀਫਿਟ ਹੋਊਗਾ। ਹੁਣ ਅੱਗੇ ਅੱਗੇ ਏਜ ਵੀ ਵੱਧਦੀ ਹੈ, ਕਿਤੇ ਨਾ ਕਿਤੇ ਜਿੱਦਾਂ ਘਰਦਿਆਂ ਦੀ ਭਾਸ਼ਾ 'ਚ ਸੈਟਲ ਹੋਣਾ। ਬ੍ਰਦਰਸ ਕਾਰਾਮਾਜ਼ੋਫ ਕਰਕੇ ਉਹ ਮੈਂ ਪੜ੍ਹੀ ਹੋਈ ਸੀ। ਲਿਖਦਾ ਹੈ ਤਾਂ ਫਿਰ ਜਦ ਪੜ੍ਹ ਕੇ ਪਤਾ ਚੱਲਦਾ ਵੀ ਹਾਂ, ਇੱਦਾਂ ਵੀ ਹੋ ਸਕਦਾ, ਇੱਦਾਂ ਵੀ। ਜਿਵੇਂ ਲਾਸਟ ਵੀਡੀਓ 'ਚ ਮੈਂ ਕਿਹਾ ਵੀ ਬੰਦਾ ਕਿਵੇਂ ਲਿਖਦਾ ਹੋ ਸਕਦਾ। ਜੇ ਬੰਦੇ ਨੇ ਕਿਸੇ ਡੈੱਡ ਬੋਡੀ ਦਾ ਸਟਰਕਚਰ ਨੂੰ ਐਕਸਪਲੇਨ ਕਰਿਆ ਤਾਂ ਉਹਨੇ ਪਤਾ ਨਹੀਂ ਕਿੰਨੀ ਵਾਰ ਉਹ ਡੈੱਡ ਬੋਡੀ ਦੇਖੀ ਹੋਣੀ ਹੈ। ਤਾਂ ਮਿਹਨਤ ਦਾ ਕੰਮ ਬਹੁਤ ਹੁੰਦਾ ਏ। ਬਾਕੀ ਚੀਜ਼ ਹੁੰਦੀ ਆ ਵੀ ਡਿਸਿਪਲਿਨ ਦੀ, ਉਹ ਮੈਨੂੰ ਲੱਗਦਾ ਹਰ ਚੀਜ਼ 'ਚ ਆ, ਉੱਥੇ ਰੱਖਣਾ ਪੈਂਦਾ। ਜਿੱਦਾਂ ਹੁਣ ਇਹ ਜਿਵੇਂ ਬੇਸਿਕ ਪਿੰਡਾਂ ਦੀ ਗੱਲ ਹੈ, ਜਿਵੇਂ ਪਿੰਡਾਂ ਵਾਲੇ ਕਹਿੰਦੇ ਵੀ ਸ਼ਹਿਰਾਂ 'ਮਾ ਕੁਛ ਨਹੀਂ ਰੱਖਿਆ ਹੈਗਾ, ਸ਼ਹਿਰਾਂ 'ਮਾ ਬੰਦੇ ਜਾਂਦੇ ਆ ਅਤੇ ਸ਼ਹਿਰਾਂ 'ਮਾ ਬੈਟਰ ਰੋਜ਼ਗਾਰ ਵਗੈਰਾ ਕਰਕੇ ਤਾਂ ਜਾਂਦੇ ਆ।
ਮੈਂ ਇਹ ਚੀਜ਼ ਕਾਫੀ ਵਾਰ ਨੋਟਿਸ ਕੀਤੀ, ਜਿਵੇਂ ਅਸੀਂ ਚਾਰ ਪੰਜ ਜਣੇ ਮੁੰਡੇ ਖੜ੍ਹੇ ਆ, ਹੈ ਨਾ, ਮੁੰਡੇ ਨਹੀਂ, ਮੈਂ ਤਾਂ ਮਤਲਬ ਛੋਟਾ ਆਪਣੇ ਸਰਕਲ 'ਚ, ਬਾਕੀ ਮੇਰੇ ਤੋਂ ਵੱਡੇ ਆ, ਦੋਨਾਂ ਦੇ ਵਿਆਹ ਵੀ ਹੋਏ ਲੈਣੀ ਹੈ ਨਾ, ਹਾਸੀ ਮਖੌਲ ਕਰ ਲੈਣਾ ਹਰੇਕ ਨਾਲ। ਪਿੱਠ ਪਿੱਛੇ ਵੀ ਗੱਲਾਂ ਹੁੰਦੀਆਂ ਨਾ, ਜੋ ਜਿਵੇਂ ਆਪਾਂ ਕਹਿੰਦੇ ਵੀ ਪਿੱਠ ਪਿੱਛੇ ਮਜ਼ਾਕ ਵੀ ਉੱਡਦਾ ਹੈ ਨਾ ਕਿਸੇ ਬਾਰੇ ਚੱਲਦੀ। ਫਿਰ ਮੈਨੂੰ ਲੱਗਦਾ, ਮੈਂ ਕਿਹਾ ਹੁਣ ਤੇਰੇ ਪਿੱਠ ਪਿੱਛੇ ਵੀ ਹੁੰਦੀਆਂ ਹੋਣਗੀਆਂ। ਲੱਗ ਰਿਹਾ ਵੀ ਕਿਆ ਗੱਲਾਂ ਹੁੰਦੀਆਂ ਹੋਣਗੀਆਂ, ਪਰ ਜੇ ਪਤਾ ਲੱਗ ਜਾਵੇ ਤਾਂ ਬੁਰਾ ਫੀਲ ਹੁੰਦਾ। ਉਹ ਸਰਕਲ ਦਾ ਪਾਰਟ, ਕਿਉਂਕਿ ਆਪਾਂ ਨੂੰ ਪਤਾ ਵੀ ਇੱਦਾਂ ਹੀ ਚੱਲਦਾ ਰਹਿੰਦਾ ਹੈ। ਜਿਵੇਂ ਫੈਮਿਲੀ 'ਚ ਆਪਾਂ ਕਹੀਏ ਵੀ ਲੜਾਈਆਂ ਤਾਂ ਹੁੰਦੀਆਂ, ਫਿਰ ਵੀ ਫੈਮਿਲੀਜ਼ ਇਕੱਠੀਆਂ ਹੁੰਦੀਆਂ ਨੇ, ਇਹ ਪਾਰਟ ਹੁੰਦਾ। ਫਿਰ ਵੀ ਜਿੱਦਾਂ ਦੁੱਖ ਸੁੱਖ 'ਚ ਖੜ੍ਹ ਜਾਂਦੇ ਆ ਫਿਰ ਆ ਕੇ ਜਿਨ੍ਹਾਂ ਦੀ। ਪਤਾ ਨਹੀਂ ਹੁਣ ਵੀਡੀਓ ਰਿਕਾਰਡ ਹੋਈ ਪ੍ਰੋਪਰਲੀ ਜਾਂ ਨਹੀਂ, ਕੁਛ ਦਿੱਕਤ ਵੀ ਆ ਰਹੀ ਥੀ ਪੁਰਾਣੀ ਵੀਡੀਓਜ਼ 'ਚ ਸਾਊਂਡ ਉਹਦੀ ਨਹੀਂ ਤਾਂ ਅੱਧਾ ਅੱਧਾ ਆ ਰਿਹਾ, ਹੁਣ ਇਹਦਾ ਨਹੀਂ ਮੈਨੂੰ ਪਤਾ। ਸਭ ਕੁਛ ਚੱਲਦਾ, ਆਪਾਂ ਦੇਖਦੇ ਆ ਬਹੁਤ ਕੁਛ ਜੋ ਨਹੀਂ ਹੋਣਾ ਚਾਹੀਦਾ, ਜੋ ਹੋਣਾ ਚਾਹੀਦਾ ਉਹ ਨਹੀਂ ਹੁੰਦਾ। ਕੁਛ ਆਪਾਂ ਗਲਤ ਚੀਜ਼ਾਂ ਵੀ ਵਿਟਨੈਸ ਕਰਦੇ ਆ, ਕੁਛ ਚੰਗੀਆਂ ਵੀ ਕਰਦੇ ਕਰ ਸਕਦੇ ਹੁੰਦੇ, ਕਈ ਵਾਰ ਨਹੀਂ ਕਰ ਸਕਦੇ ਹੁੰਦੇ। ਆਪਾਂ ਨੂੰ ਨੁਕਸਾਨ ਹੁੰਦਾ ਹੈ, ਕਈ ਵਾਰ ਨਹੀਂ ਕਰਦੇ ਤਾਂ ਨੁਕਸਾਨ ਹੁੰਦਾ। ਦੈਟਸ ਘੁੰਮਣੇ ਫਿਰਨੇ 'ਤੇ ਥੋੜ੍ਹਾ ਜਿਹਾ ਫੋਕਸ ਇਨ ਦਾ ਸੈਂਸ ਕਿ ਬੰਦਾ ਵਧੀਆ ਲਿਖਦਾ ਕਿੱਦਾਂ ਹੈ, ਜਾਂ ਕੁਛ ਜੇ ਲਿਖਣਾ ਹੋਵੇ ਜਾਂ ਕੁਛ ਕਰਨਾ ਹੋਵੇ ਤਾਂ ਬੰਦੇ ਨੂੰ ਘੁੰਮ ਫਿਰ ਕੇ ਪਤਾ ਚੱਲਦਾ ਨਾ ਵੀ ਬੰਦਾ ਬਾਹਰ ਕਿਤੇ ਗਿਆ ਹੈ। ਮੈਂ ਕੁਛ ਨਹੀਂ, ਮੈਂ ਉਰੀ ਰਹਿੰਦਾ। ਮੈਂ ਸੋਚਿਆ ਵੀ ਕੁਛ ਹੋਊਗਾ ਨਵੇਂ ਸਾਲ 'ਚ। ਅਸੀਂ ਕਿ 31 ਦਸੰਬਰ 2024, ਦਿਨ ਸੀਗਾ ਜੀ ਮੰਗਲਵਾਰ, ਅਤੇ ਮਿਲਦੇ ਹਾਂ ਨਵੇਂ ਸਾਲ 'ਚ 2025।